ਲਿਆ ਤਲੀ ਹੋਈ ਚੀਜ਼ ਤੁਸੀਂ ਲਿਆਤੀ ਮੈਨੂੰ।
ਤਲੀ ਭਾਜੀ ਕੋਈ ਨਾ, ਫੇਰ ਕਿਹੜੀ ਗੱਲ, ਖਾਓ ਭਾਜੀ, ਸਾਰਾ ਕੁਝ ਚੱਲਦਾ ਇੱਥੇ।
ਤੁਸੀਂ ਖਾ ਲੈਂਦੇ ਹੋ? ਨਹੀਂ, ਉਹ ਮੈਂ ਕਿਹਾ ਪਲੇਅਰ ਤਾਂ ਖਾਂਦੇ ਨਹੀਂ ਨਾ ਹੁੰਦੇ।
ਭਾਜੀ, ਸਾਰਾ ਕੁਝ ਚੱਲਦਾ ਭਾਜੀ, ਪਲੇਅਰਾਂ ਨੂੰ ਹਰ ਇੱਕ ਚੀਜ਼ ਮਾਫ ਹੈ ਭਾਜੀ।
ਲਓ ਫਿਰ, ਲਓ, ਪਲੇਅਰਾਂ ਨੂੰ ਸਾਰਾ ਕੁਝ ਮਾਫ ਹੈ।
ਲਓ ਭਾਜੀ ਖਾਓ। ਹੋਰ ਹੋਰ ਭਾਜੀ, ਇਦਾਂ ਦੀ ਨਹੀਂ ਕੋਈ ਗੱਲ, ਜੇ ਮਿਹਨਤ ਬੰਦੇ ਦੀ ਕੀਤੀ ਆ
ਹਾਂ।
ਜੋ ਮਰਜ਼ੀ ਖਾ ਸਕਦਾ। ਰੋਜ਼ ਵੀ ਨਹੀਂ ਭਾਜੀ, ਕੱਚੇ ਕੱਚੇ ਖਾ ਲਓ।
ਹੂੰ ਹੂੰ
ਕਿਤੇ ਇੱਕ ਅੱਧਾ ਦਿਨ ਹੁੰਦਾ ਕਿਤੇ ਖਾ ਲੋਗੇ, ਰੋਜ਼ ਰੋਜ਼ ਵੀ ਨਹੀਂ ਖਾ ਹੁੰਦਾ ਇਹ ਚੀਜ਼।
ਹਾਂ,
ਫਿਰ ਤਾਕਤ ਵਾਲੀ ਚੀਜ਼ ਖਾਣੀ ਪੈਂਦੀ ਆ।
ਤਾਕਤ ਵਾਲੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਹੁੰਦੀਆਂ?
ਭਾਜੀ ਇਦਾਂ ਹੁਣ ਤਾਂ ਸੰਡੇ ਬਦਾਮ ਨੂੰ ਜਿਹਦਾ ਆਂਡੇ ਉਂਡੇ ਦਲੀਆ ਬਣਾ ਲਿਆ, ਜਾਂ ਵੇ ਪ੍ਰੋਟੀਨ ਜਾਂ ਗੇਨਰ ਕੋਈ ਵੀ ਉਹ ਯੂਜ਼ ਕਰਦੇ ਆ, ਵਿਟਾਮਿਨ ਨਾਲ ਹੋ ਗਿਆ, ਮਲਟੀ ਵਿਟਾਮਿਨ, ਫਿਸ਼ ਆਇਲ, ਇਦਾਂ ਦੀਆਂ ਚੀਜ਼ਾਂ।
ਹੂੰ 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 ਹੂੰ
ਜਿਹੜੀ ਨੈਚੁਰਲ ਡਾਈਟ, ਮੱਖਣੀ, ਘੇ, ਦੁੱਧ ਹਨਾ, ਜਾਂ ਉਹ ਬੱਕਰੇ ਦਾ ਅਚਾਰ ਭਾਜੀ ਪਾ ਲਈਦਾ ਵਾ, ਜਿੱਦਾਂ ਡਰਾਈ ਕਰਕੇ ਉਹਨੂੰ ਤੇਲ 'ਚ ਫਰਾਈ ਕਰਕੇ, ਜਿੱਦਾਂ ਹੁਣ ਕਈ ਇਹ ਭਾਜੀ ਆ ਤਿਆਰ ਕਰਵਾ ਲਈਦਾ, ਹਲਵਾਈ ਜਿੱਦਾਂ ਮੁੰਡਾ ਹੈਗਾ ਉਹ ਤੋਂ ਤਿਆਰ ਕਰਵਾ ਲਈਦਾ।
ਹੂੰ ਹੂੰ। ਇਹ ਫਿਰ ਤੁਸੀਂ ਆਪ ਬਣਾਉਣੇ ਹੋ? ਹੂੰ
ਜਾਂ ਦੇਸੀ ਆਯੁਰਵੈਦਿਕ ਸਵਰਮ ਹੋ ਗਈ ਜਾਂ ਸੋਨਾ ਚਾਂਦੀ।
ਹੂੰ
ਲੋਕੀ ਪਲੇਅਰ ਭੱਜਦੇ ਆ ਹੋਰ ਚੀਜ਼ਾਂ ਨੂੰ, ਸਪਲੀਮੈਂਟ ਖਾ ਲਈਏ, ਹੋਰ ਗਲਤ ਚੀਜ਼ਾਂ ਨੂੰ, ਗਲਤ ਨੌਲੇਜ ਮਿਲਣ ਲੱਗ ਜਾਂਦੀ ਆ ਉਹਨਾਂ ਨੂੰ, ਗਲਤ ਪਾਸੇ ਜਾਂਦੇ ਹਨਾ।
ਹੂੰ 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 ਹੂੰ
ਜਿਹੜੀ ਘਰ ਦੀ ਖੁਰਾਕ ਹੈ ਉਹੀ ਵਧੀਆ, ਜਿਹੜੀ ਨੈਚੁਰਲ ਚੀਜ਼ਾਂ ਖਾਓ, ਮੀਟ ਮੂਟ ਘਰੇ ਬੱਕਰੇ ਦਾ ਅਚਾਰ ਪਾ ਲਓ, ਸਰੋਂ ਤੇਲ ਫਰਾਈ ਕਰਕੇ ਵਧੀਆ, ਕੋਈ ਜਾਣ ਪਛਾਣ ਵਾਲਾ ਉਹ 10-12 ਕਿਲੋ ਖਾਓ, ਜਿਹੜੀ ਤਾਕਤ ਵਾਲੀ ਚੀਜ਼ ਆ।
ਹੂੰ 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 ਹੂੰ।